ਸਟਾਰ ਏਜੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਹੈਲੋ। ਪਰਿਵਾਰ ਤੋਂ ਏਕ ਸ਼ਾਮ ਕਿਸ਼ੋਰੀ ਜੀ ਦੇ ਨਾਮ ਆਈਟੀਆਈ ਕਾਲਜ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਸ਼੍ਰੀ ਰਾਧਾ ਰਾਣੀ ਜੀ ਦੇ ਆਸ਼ੀਰਵਾਦ ਦੇ ਨਾਲ, ਸੋਨੀ ਸਾਹਿਬ ਦੇ ਨੇ- ਨੇਤਰਤਵ ਔਰ ਸਾਡੇ ਵੱਡੇ ਭਾਜੀ ਵਿਕਾਸ ਸੋਨੀ ਜੀ ਦੀ ਦੇਖ ਰੇਖ ਦੇ ਵਿੱਚ ਹੋਣ ਜਾ ਰਿਹਾ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਔਰ ਰਾਧਾ ਰਾਣੀ ਦੇ ਨਾਮ ਦਾ ਸੰਕੀਰਤਨ ਕਰੋ। ਔਰ ਮੈਂ ਇੱਕ ਹੋਰ ਆਪ ਸਭ ਸਾਥੀਆਂ ਦੇ ਮਾਧਿਅਮ ਦੇ ਰਾਹੀਂ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਇੱਥੇ ਲੰਗਰ ਦੀ ਪੂਰੀ ਵਿਵਸਥਾ ਹੈ। ਆਰਾਮ ਨਾਲ ਸਾਰੇ ਆਓ, ਲੰਗਰ ਪਾਣੀ ਖਾਓ ਔਰ ਰਾਧਾ ਨਾਮ ਦਾ ਆਸ਼ੀਰਵਾਦ ਲਵੋ। ਜੈ ਸ਼੍ਰੀ ਰਾਧੇ।
ਲੰਗਰ ਤੋਂ ਇਲਾਵਾ ਹੋਰ ਕੀ ਵਿਵਸਥਾ ਕੀ?
ਪਾਣੀ ਦੀ ਪੂਰੀ ਪਾਣੀ ਦੀ ਪੂਰੀ ਵਿਵਸਥਾ ਹੈ ਇੱਥੇ, ਸਿਕਿਉਰਿਟੀ ਦੀ ਪੂਰੀ ਵਿਵਸਥਾ ਹੈ।
ਲੋਕਾਂ ਦੀ?
ਸਾ ਇੱਥੇ ਇਸ ਪ੍ਰੋਗਰਾਮ 'ਚ ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਲੋਕ ਆਉਂਦੇ ਨੇ। ਸੋ ਸਿਕਿਉਰਿਟੀ, ਪੁਲਿਸ ਦੀ, ਅ, ਪ੍ਰਸ਼ਾਸਨ ਦੀ ਹਰ ਤਰ੍ਹਾਂ ਦੀ ਵਿਵਸਥਾ ਹੋਏਗੀ। ਜਿਹੜੇ ਬਜ਼ੁਰਗ ਜਿਹੜੇ ਬੈਠ ਨਹੀਂ ਸਕਦੇ, ਉਹਨਾਂ ਦੇ ਵਾਸਤੇ ਕੁਰਸੀਆਂ ਦੀ ਪੂਰੀ ਵਿਵਸਥਾ ਹੈ ਔਰ ਗਰਮੀ ਨੂੰ ਵੀ ਆਪਾਂ ਧਿਆਨ 'ਚ ਰੱਖਦੇ ਹੋਏ ਕੂਲਰ ਦੀ ਵੀ ਪੂਰੀ ਵਿਵਸਥਾ ਕੀਤੀ ਹੈ, ਪਾਣੀ ਦੀ ਵੀ ਵਿਵਸਥਾ ਹੈ ਔਰ ਲੰਗਰ ਪਾਣੀ ਦੀ ਵਿਵਸਥਾ ਹੈ।
ਕਿੰਨੇ ਕਿੰਨੇ ਸ਼ੁਰੂ ਹੋਇਆ ਪ੍ਰੋਗਰਾਮ ਇਹ?
ਪ੍ਰੋਗਰਾਮ ਜਿਹੜਾ ਉਹ ਸੱਤ ਵਜੇ ਦੀਕਸ਼ਾ ਸ਼ਰਮਾ ਜੀ ਦੇ ਰਾਹੀਂ ਇਹ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਕੀਤਾ ਜਾਏਗਾ। ਉਸ ਤੋਂ ਬਾਅਦ ਅੱਠ ਤੋਂ ਸਾਢੇ ਅੱਠ ਵਜੇ ਚਿੱਤਰ ਵਿਚਿੱਤਰ ਜੀ ਆਣਗੇ ਔਰ ਹਰੀ ਇੱਛਾ ਤੱਕ ਇਹ ਜਿਹੜਾ ਸੰਕੀਰਤਨ ਚੱਲੇਗਾ।
ਕਿਹੜੇ ਕਿਹੜੇ ਮੁੱਖ ਮਹਿਮਾਨ ਆਉਣਗੇ?
ਮ- ਮੁੱਖ ਮਹਿਮਾਨ ਸਾਡੇ ਓਮ ਪ੍ਰਕਾਸ਼ ਜੀ ਸੋਨੀ ਜੀ, ਵਿਕਾਸ ਸੋਨੀ ਜੀ ਔਰ ਜਿੰਨੇ ਵੀ ਰਾਜਨੀਤਿਕ ਸ- ਅ, ਸਿਆਸੀ ਜਿਹੜੇ ਵੇ ਚ- ਚਿਹਰੇ ਨੇ, ਉਹ ਇੱਥੇ ਆਣਗੇ ਔਰ ਹਲਕੇ ਦੇ ਐਮਐਲਏ ਜਿਹੜੇ ਨੇ ਕੁੰਵਰ ਵਿਜੇ ਪ੍ਰਤਾਪ ਜੀ ਔਰ ਨਾਲ ਡਾਕਟਰ ਡਾਕਟਰ ਸਾਹਿਬ ਜਿਹੜੇ ਨੇ ਉਹ ਵੀ ਆਣਗੇ, ਅਜੇ ਗੁਪਤਾ ਜੀ ਉਹ ਵੀ ਆਣਗੇ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈ ਕਿ ਇਸ ਧਾਰਮਿਕ ਪ੍ਰੋਗਰਾਮ ਦਾ ਮਕਸਦ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਰਾਧਾ ਨਾਮ ਦੇ ਨਾਮ ਨਾਲ, ਜਾਪ ਦੇ ਨਾਲ ਹੀ ਆਪਾਂ ਆਪਣਾ ਸੰਸਾਰਿਕ ਜਿਹੜਾ ਜੀਵਨ ਹੈ ਸਫਲ ਬਣਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ।
ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਔਰ ਸ਼ਹਿਰ ਦੇ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਸਮੁੱਚੀ ਰਾਧਾ ਰਾਣੀ ਪਰਿਵਾਰ ਦੇ ਵੱਲੋਂ ਕਿ ਇਸ ਪ੍ਰੋਗਰਾਮ ਤੇ ਆਓ ਔਰ ਰਾਧਾ ਰਾਮ ਦਾ ਆਸ਼ੀਰਵਾਦ ਲਵੋ।
ਠੀਕ ਹੈ, ਧੰਨਵਾਦ।
ਆਪਣੇ ਮੈਮ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਪ੍ਰੈਸ ਦੇ ਭਰਾਵਾਂ ਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਤੁਸੀਂ ਸਾਰੇ ਇੱਥੇ ਇੱਕ ਛੋਟੇ ਜਿਹੇ ਸੱਦੇ ਤੇ ਆਏ ਹੋ। ਮੈਂ ਤੁਹਾਡਾ welcome ਵੀ ਕਰਦਾ ਹਾਂ ਔਰ ਰਾਧਾ ਰਾਣੀ ਪਰਿਵਾਰ ਵੱਲੋਂ ਤੁਹਾਡਾ ਸਵਾਗਤ ਵੀ ਕਰਦਾ ਹਾਂ। ਦੇਖੋ, ਰਾਧਾ ਰਾਣੀ ਪਰਿਵਾਰ ਇੱਕ ਬੜੀ ਪੁਰਾਣੀ ਸੰਸਥਾ, ਸਾਡੇ ਅੰਮ੍ਰਿਤਸਰ ਸ਼ਹਿਰ ਦੀ ਬਹੁਤ ਪੁਰਾਣੀ ਸੰਸਥਾ ਹੈ, ਜਿਹੜੇ ਬਹੁਤ ਲੰਬੇ ਸਮੇਂ ਤੋਂ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਔਰ ਖਾਸ ਕਰਕੇ ਠਾਕੁਰ ਜੀ ਵਰਿੰਦਾਵਨ ਬਾਂਕੇ ਬਿਹਾਰੀ ਜੀ ਦੇ ਚਰਨਾਂ 'ਚ ਜੁੜੇ ਹੋਏ ਨੇ ਔਰ ਉਹਨਾਂ ਦੇ ਸਾਰੇ ਭਗਤ ਨੇ। ਔਰ ਮੈਂ ਸਮਝਦਾ ਇਹ ਦੂਸਰੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੇ ਅੱਗੋਂ ਬੱਚੇ ਜਿਹੜੇ ਹੈ ਉਹ ਅੱਗੇ ਇਹਨੂੰ ਕੰਟੀਨਿਊ ਕਰ ਰਹੇ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਤਰੀਕ ਨੂੰ, ਛੇ ਅਪ੍ਰੈਲ ਨੂੰ ਰਾਧਾ ਰਾਣੀ ਪਰਿਵਾਰ ਵੱਲੋਂ ਜਿਹੜਾ ਇੱਕ ਬੜਾ ਵੱਡਾ ਧਾਰਮਿਕ ਪ੍ਰੋਗਰਾਮ ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ, I T I college ਜਿਹੜਾ ਸਾਡੇ ਲੋਹਗੜ੍ਹ ਚੌਂਕ ਦੇ ਬਿਲਕੁਲ ਨਾਲ ਹੈ, I T I college ਹੈ, ਉੱਥੇ ਕੀਤਾ ਜਾ ਰਿਹਾ ਹੈ। ਉਹ ਜਿਹੜਾ ਪ੍ਰੋਗਰਾਮ ਹੈ, ਠਾਕੁਰ ਜੀ ਦੇ ਆਸ਼ੀਰਵਾਦ ਦੇ ਨਾਲ, ਪਰਮਾਤਮਾ ਦੇ ਆਸ਼ੀਰਵਾਦ ਸਦਕਾ ਬਹੁਤ ਵਧੀਆ ਪ੍ਰੋਗਰਾਮ ਆ, ਬੜੇ ਵਧੀਆ ਡਿਸਪਲਿਨ ਤਰੀਕੇ ਦੇ ਨਾਲ ਜਿਹੜਾ ਪ੍ਰੋਗਰਾਮ ਕਰਦੇ ਆ। ਉਹ 'ਚ ਸਾਡੇ ਬਹੁਤ ਹੀ ਮਸ਼ਹੂਰ ਔਰ ਮੈਂ ਸਮਝਦਾ ਸਾਡੇ ਵਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਜਿਹੜੇ ਮਹਾਰਾਜ ਜੀ ਨੇ, ਉਹਨਾਂ ਨੂੰ ਮੈਂ ਸਮਝਦਾ ਪੂਰੇ ਹਿੰਦੁਸਤਾਨ 'ਚ ਲੋਕ ਬੜੀ ਦੂਰੋਂ ਦੂਰੋਂ ਵਰਿੰਦਾਵਨ ਉਹਨਾਂ ਨੂੰ ਸੁਣਨ ਵਾਸਤੇ, ਉਹਨਾਂ ਦੇ ਵਿਚਾਰ ਸੁਣਨ ਵਾਸਤੇ ਉੱਥੇ ਜਾਂਦੇ ਨੇ। ਔਰ ਅਸੀਂ ਸਮਝਦੇ ਕਿ ਅਸੀਂ ਖੁਸ਼ਕਿਸਮਤ ਹੈ ਕਿ ਉਹ ਅੰਮ੍ਰਿਤਸਰ ਹਰ ਸਾਲ ਹੀ ਹਰ ਅੰਮ੍ਰਿਤਸਰ ਇਸ ਪ੍ਰੋਗਰਾਮ 'ਚ ਆਉਂਦੇ ਨੇ। ਔਰ ਮੈਂ ਸਮਝਦਾ ਬੜਾ ਵੱਡੀ ਇੱਕ ਰਾਧਾ ਰਾਣੀ ਪਰਿਵਾਰ ਦੇ ਸਾਡੇ ਰਿੰਕੂ ਜੀ, ਰਜਤ ਜੀ, ਸੁਨੀਲ ਜੀ, ਦਾਰੇ ਬਾਜੀ, ਸੋ ਸਾਰੇ ਜਿੰਨੇ ਵੀ ਮੈਂਬਰ ਨੇ, ਇਹਨਾਂ ਦਾ ਪਿਆਰ ਹੈ ਉਹਨਾਂ ਦੇ ਨਾਲ ਕਿ ਉਹ ਹਮੇਸ਼ਾ ਇਹਨਾਂ ਦੇ ਸੱਦੇ ਤੇ ਇੱਥੇ ਅੰਮ੍ਰਿਤਸਰ ਆਉਂਦੇ ਨੇ ਔਰ ਇੱਥੇ ਪ੍ਰੋਗਰਾਮ ਜਿਹੜਾ ਕਰਦੇ ਨੇ। ਔਰ ਬੜੀ ਵੱਡੀ ਤਾਦਾਦ 'ਚ ਇੱਥੇ ਲੋਕ, ਖਾਸ ਕਰਕੇ ਮੈਂ ਸਮਝਦਾ ਇੱਥੇ ਜਿੱਥੇ ਇਸ ਪ੍ਰੋਗਰਾਮ ਤੇ ਲੇਡੀਜ਼ ਜਿਹੜੀਆਂ ਸ਼ਹਿਰ ਦੇ ਬਹੁਤ ਅੱਛੇ ਅੱਛੇ ਘਰਾਂ ਤੋਂ ਲੇਡੀਜ਼ ਜਿਹੜੀਆਂ, ਇਹਨਾਂ ਨੂੰ ਆਪ ਫੋਨ ਕਰਕੇ ਇੱਥੋਂ ਦੇ ਆਉਣ ਵਾਸਤੇ ਇਹਨਾਂ ਨੂੰ ਫੋਨ ਵੀ ਆਉਂਦੇ ਨੇ। ਉਹ ਪ੍ਰੋਗਰਾਮ ਜਿਹੜਾ ਹੁੰਦਾ ਬਹੁਤ ਅੱਛਾ ਪ੍ਰੋਗਰਾਮ, ਔਰ ਇਸ ਕਰਕੇ ਲੋਕ ਇਹਨਾਂ ਦੇ ਪ੍ਰੋਗਰਾਮ ਤੇ ਮੈਂ ਸਮਝਦਾ ਆਉਂਦੇ ਨੇ ਕਿਉਂਕਿ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਬੜਾ ਡਿਸਪਲਿਨਡ ਤਰੀਕੇ ਦੇ ਨਾਲ, ਬੱਚੇ ਵੀ ਆਉਂਦੇ ਨੇ, ਲੇਡੀਜ਼ ਵੀ ਆਉਂਦੇ ਨੇ, ਜੈਂਟਸ ਵੀ, ਬਜ਼ੁਰਗ ਵੀ ਆਉਂਦੇ ਨੇ, ਕਿਸੇ ਨੂੰ ਵੀ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਂਦੀ। ਹਰ ਕਿਸੇ ਦਾ ਪ੍ਰੋਪਰ ਇੱਕ ਅਰੇਂਜਮੈਂਟ ਬੈਠਣ ਦਾ, ਉਹਨਾਂ ਦੀ ਐਂਟਰੀ ਦਾ, ਉਹਨਾਂ ਦਾ ਹਰ ਤਰੀਕੇ ਦਾ ਐਂਟਰ ਮਤਲਬ ਜਿਹੜਾ ਪ੍ਰੋਗਰਾਮ ਹੈਗਾ, ਉਹਨਾਂ ਦੀ ਬੈਠਣ ਦੀ ਵਿਵਸਥਾ ਕੀਤੀ ਜਾਂਦੀ ਹੈ। ਸੋ ਛੇ ਤਰੀਕ ਨੂੰ ਸ਼ਾਮੀ ਸੱਤ ਵਜੇ ਜਿਹੜਾ ਇਹ ਪ੍ਰੋਗਰਾਮ ਸਟਾਰਟ ਕੀਤਾ ਜਾਏਗਾ ਔਰ ਮੈਂ ਸਮਝਦਾ ਪਰਮਾਤਮਾ ਠਾਕੁਰ ਜੀ ਦੀ ਕਿਰਪਾ ਦੇ ਨਾਲ ਜਿੰਨਾ ਵੀ ਲੰਬਾ ਚੱਲ ਸਕੇਗਾ, ਉਹਨਾਂ ਦੇ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਹੁੰਦਾ ਹੈ। ਤਕਰੀਬਨ ਮੈਨੂੰ ਲੱਗਦਾ ਕਿ ਬਾਰਾਂ ਤੇ ਵੱਜ ਹੀ ਜਾਂਦੇ ਨੇ ਔਰ ਇਹ ਪਰਮਾਤਮਾ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਪ੍ਰੋਗਰਾਮ ਹੈ, ਜਿੰਨਾ ਵੀ ਲੰਬਾ ਹੋ ਸਕੇਗਾ ਅਸੀਂ ਕਰਾਂਗੇ।